ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਪਠਾਨਕੋਟ ਵਿੱਚ ਇੱਕ ਹੈਰਾਨ ਕਰਨ ਵਾਲੀ ਘਟਨਾ ਵਾਪਰੀ, ਜਦੋਂ ਦਿਨ ਦਿਹਾੜੇ ਇੱਕ ਨੌਜਵਾਨ ਦਾ ਮੋਬਾਈਲ ਖੋਹ ਕੇ ਲੁਟੇਰੇ ਫਰਾਰ ਹੋ ਗਏ। ਲੋਕਾਂ ਵੱਲੋਂ ਸ਼ੋਰ ਮਚਾਇਆ ਗਿਆ ਤੇ ਗਲੀ ਵਿੱਚ ਖੜੇ ਮੁਕੰਦ ਸਿੰਘ ਨੇ ਬਹਾਦਰੀ ਦਿਖਾਉਂਦੇ ਹੋਏ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਇਸ ਦੌਰਾਨ ਲੁਟੇਰੇ ਲਗਭਗ ਸੱਤਰ ਤੋਂ ਅੱਸੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਆ ਰਹੇ ਸਨ। ਉਹਨਾਂ ਨੇ ਮੁਕੰਦ ਸਿੰਘ ਨੂੰ ਬਾਈਕ ਨਾਲ ਕੁਚਲ ਦਿੱਤਾ। ਘਟਨਾ ਵਿੱਚ ਉਹਨਾਂ ਦਾ ਪੈਰ ਤੋੜਿਆ ਗਿਆ ਤੇ ਉਹਨਾਂ ਨੂੰ ਮੋਗੇ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਹ ਪੂਰੀ ਘਟਨਾ ਨਜ਼ਦੀਕੀ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ। ਹਾਦਸੇ ਤੋਂ ਬਾਅਦ ਇਲਾਕਾ ਵਾਸੀਆਂ ਨੇ ਇਸ ਲੁਟੇਰੇ ਨੂੰ ਫੜ ਲਿਆ ਹੈ ਤੇ ਉਸ ਤੇ ਠੋਕ ਕੇ ਪਿਟਾਈ ਕੀਤੀ ਗਈ ਹੈ। ਬਾਅਦ ਵਿੱਚ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਦੂਜੇ ਲੁਟੇਰਾ ਮੋਟਰਸਾਈਕਲ ਸਮੇਤ ਮੌਕੇ ਤੋਂ ਭੱਜਣ ਵਿੱਚ ਕਾਮਯਾਬ ਹੋ ਗਿਆ। ਪੁਲਿਸ ਨੇ ਮਾਮਲਾ ਦਰਜ ਕਰਕੇ ਦੂਜੇ ਲੁਟੇਰੇ ਦੀ ਪਛਾਣ ਅਤੇ ਗ੍ਰਿਫਤਾਰੀ ਲਈ ਜਾਂਚ ਸ਼ੁਰੂ ਕਰ ਦਿੱਤੀ ਹੈ। ਇਲਾਕਿਆਂ 'ਚ ਦਿਨ ਚੜ੍ਹਦਿਆਂ ਹੋ ਰਹੀ ਇਸ ਲੁੱਟਪਾਟ ਦੀ ਘਟਨਾ ਲੋਕਾਂ ਵਿੱਚ ਦਹਿਸ਼ਤ ਪੈਦਾ ਕਰ ਰਹੀ ਹੈ।
ਮੈਂ ਹੀ ਆਉਂਦਾ ਪਿਆ ਸੀ ਪੰਡੋਰੀ ਗੇਟੋਂ ਤੇ ਆ ਗੁਰਦੁਆਰੇ ਕੋਲੇ ਆ ਕੇ ਤੇ ਮੈਂ ਘਰਦਿਆਂ ਨੂੰ ਫੋਨ ਲਾਉਂਦਾ ਪਿਆ ਸੀ।
ਕਿੱਥੋਂ ਦਾ ਵਾਕਿਆ ਹੈ?
ਇਹ ਆ ਪੰਡੋਰੀ ਗੇਟ ਗੁਰਦੁਆਰੇ ਕੋਲੇ, ਮਲਾਹ ਦੇ ਮਹੱਲੇ।
ਧਰਮਕੋਟ ਦਾ?
ਹਾਂ, ਧਰਮਕੋਟ ਦਾ ਜੀ।
ਅੱਛਾ, ਸਮਾਂ ਕਿੰਨੇ ਕੁ ਵਜੇ ਦਾ ਸੀ?
ਤੇ ਸਮਾਂ ਹੈਗਾ ਜੀ ਸਵਾ ਕੁ ਪੰਜ ਵਜੇ ਦਾ ਜੀ।
ਸਵਾ ਕੁ ਪੰਜ। ਤੁਸੀਂ ਉੱਧਰੋਂ ਇੱਧਰ ਨੂੰ ਆ ਰਹੇ ਸੀ?
ਹਾਂ, ਮੈਂ ਆਪਣੇ ਘਰ ਨੂੰ ਜਾ ਰਿਹਾ ਸੀ।
ਠੀਕ ਹੈ। ਤੇ ਮਗਰ ਵੀ ਪਿੱਛੋਂ ਵੀ ਆਏ ਆ?
ਤੇ ਇੱਕ ਉਹ ਹਾਂ, ਪਿੱਛੋਂ ਦੀ ਆਏ ਹੌਲੀ ਕਿਤੇ ਨੇ ਜੀ।
ਫੋਨ ਸੁਣਦੇ ਆਉਂਦੇ ਸੀ?
ਮੈਂ ਫੋਨ ਕਰਦਾ ਹੁੰਦਾ ਸੀ।
ਠੀਕ ਹੈ। ਇਹ ਅੱਗ- ਅੱਗ- ਅੱਗੇ ਕੀ ਬਾਤ ਹੈ?
ਅੱਗੇ ਜੀ ਜਦੋਂ ਇਹਨਾਂ ਨੇ ਮੇਰਾ ਫੋਨ ਖੋ ਕੇ ਭੱਜ ਗਿਆ ਕਿ ਮੈਂ ਆਵਾਜ਼ ਦਿੱਤੀ ਤੇ ਅੱਗੇ ਮੁੰਡੇ ਖੜੇ ਸੀ ਦੋ, ਉਹਨਾਂ ਨੇ ਅੱਗੋਂ ਯਾਨੀ ਕਿ ਉਹਨਾਂ ਨੂੰ ਰੋਕ ਲਿਆ।
ਠੀਕ ਹੈ। ਠੀਕ ਹੈ।
ਇੱਕ ਮੁੰਡੇ ਦੀ ਲੱਤ ਫ੍ਰੈਕਚਰ ਹੋ ਗਈ, ਉਹਦਾ ਨਾਮ ਬੂਰਾ ਬਾਈ ਜੈਮਾ ਦਾ ਮੁਕਮ।
ਮਕਾਨ ਸਿੰਘ।
ਹਾਂ, ਮੁਕੰਦ ਸਿੰਘ ਜੀ।
ਠੀਕ।
ਇਹ ਕਿੱਥੇ ਕਣ ਕੇ ਕਾਬੂ ਕਰ ਲਏ?
ਇਹ ਇੱਥੇ ਆ ਕੇ ਜੀ ਕਾਲੂ ਗੁਆੜ ਦੇ ਮੋੜ ਤੇ, ਬਾਬਾ ਦੁੱਲੇ ਸ਼ਾਹ ਮੋੜ ਤੇ।
ਠੀਕ ਹੈ। ਲੱਤ ਜੀ ਵੀ ਕਿੰਨੀ ਫ੍ਰੈਕਚਰ ਹੋ ਗਈ?
ਲੱਤ ਬਾਹ ਫ੍ਰੈਕਚਰ ਹੋ ਗਈ ਜੀ ਉਹਦੀ ਲੱਤ, ਯਾਨੀ ਕਿ ਉਹਨਾਂ ਕੋਲ ਉੱਠਿਆ ਵੀ ਨਹੀਂ ਜਾਂਦਾ ਹੁਣ।
ਅੱਛਾ। ਚੋਰ ਕਾਬੂ ਕਰਕੇ ਥਾਣੇ ਦੇ ਸੀਗੇ, ਕਿੰਨੇ ਭੱਜ ਗਏ?
ਉਹ ਥਾਣੇ ਲੈ ਗਏ, ਪੁਲਿਸ ਵਾਲੇ ਲੈ ਗਏ ਜੀ ਉਹ। ਇੱਕ ਇਹਨਾਂ ਕਾਬੂ ਕਰ ਲਿਆ, ਇੱਕ ਭੱਜ ਗਿਆ ਉਸੇ ਵੇਲੇ ਉਤਰ ਕੇ।
ਅੱਛਾ ਕਿ ਠੀਕ ਹੈ, ਤੁਹਾਡਾ ਮੋਬਾਈਲ ਮਿਲ ਗਿਆ?
ਹਾਂਜੀ, ਫੋਨ ਮਿਲ ਗਿਆ ਜੀ।
ਮੋਬਾਈਲ ਮਤਲਬ ਉਹਦੀ ਬਦੌਲਤ ਹੀ ਮਿਲਿਆ ਮਕੰਦ ਸਿੰਘ ਜੀ, ਜਿਹਨੇ ਅੱਗੋਂ ਖੜੇ ਕਾਬੂ ਕੀਤੇ।
ਹਾਂਜੀ ਹਾਂਜੀ, ਮੁਹੰਮਦ ਸਿੰਘ ਸੀ, ਇੱਕ ਮੁੰਡਾ ਸੋਨੂ ਸੀ, ਦੋਨਾਂ ਨੇ ਇਹਨਾਂ ਨੂੰ ਘੇਰਾ ਪਾ ਲਿਆ। ਹਾਂ, ਤੇ
ਪੁੱਛ ਗਿੱਛ ਤੋਂ ਕੀ ਪਤਾ ਲੱਗਾ ਵੀ ਕਿਹੜੇ ਪਿੰਡ ਦੇ ਇਹ ਚੋਰ?
ਇਹ ਭਿੰਡਰਾਂ ਨੂੰ ਦੱਸਦਾ ਜੀ ਆਹ ਜਿਹੜਾ ਮੁੰਡਾ ਫੜਿਆ ਗਿਆ।
ਅੱਛਾ, ਲੱਗਦਾ ਨਹੀਂ ਕਿ ਇਹ ਜਿਹੇ ਦਿਨੋਂ ਦਿਨ ਜਿਹੜੇ ਵਾਕਿਆ ਵੱਧਦੇ ਜਾ ਰਹੇ ਦਿਨ ਦਿਹਾੜੇ, ਕੋਈ ਡਰ ਨਹੀਂ ਚੋਰਾਂ ਨੂੰ?
ਨਾ, ਇਹਨਾਂ ਨੂੰ ਕੋਈ ਡਰ ਨਹੀਂ, ਰੱਜੇ ਹੁੰਦੇ, ਕੀ ਪਤਾ ਵਾ ਕੀ ਕਰਦੇ ਆ, ਮਾ ਤੇ ਨਾਲ ਰੱਜੇ ਹੁੰਦੇ ਆ, ਇਹਨਾਂ ਨੂੰ ਕੋਈ ਡਰ ਥੋੜਾ ਹੁੰਦਾ ਜੀ।
ਅੱਛਾ। ਅੱਛਾ।
ਹਾਂ, ਮਹਾ ਬੰਦਾ ਕੋਈ ਫੋਨ ਲੈਂਦਾ ਦਸ ਵੀਹ ਹਜ਼ਾਰ ਦਾ ਕਿਤੇ, ਬੰਦਾ ਮਿਹਨਤ ਕਰਦਾ।
ਕੀ ਕੰਮ ਕੀ ਕਰਦੇ ਹੋ?
ਮੇਰਾ ਸਲੂਨ ਦਾ ਕੰਮ ਆ ਜੀ, ਧਰਮਕੋਟ ਮੇਨ ਬਾਜ਼ਾਰ।
ਇਸ ਧਰਮਕੋਟ ਦੇ ਰਹਿਣ ਵਾਲੇ ਆ?
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਪਠਾਨਕੋਟ ਵਿੱਚ ਇੱਕ ਹੈਰਾਨ ਕਰਨ ਵਾਲੀ ਘਟਨਾ ਵਾਪਰੀ, ਜਦੋਂ ਦਿਨ ਦਿਹਾੜੇ ਇੱਕ ਨੌਜਵਾਨ ਦਾ ਮੋਬਾਈਲ ਖੋਹ ਕੇ ਲੁਟੇਰੇ ਫਰਾਰ ਹੋ ਗਏ। ਲੋਕਾਂ ਵੱਲੋਂ ਸ਼ੋਰ ਮਚਾਇਆ ਗਿਆ ਤੇ ਗਲੀ ਵਿੱਚ ਖੜੇ ਮੁਕੰਦ ਸਿੰਘ ਨੇ ਬਹਾਦਰੀ ਦਿਖਾਉਂਦੇ ਹੋਏ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਇਸ ਦੌਰਾਨ ਲੁਟੇਰੇ ਲਗਭਗ ਸੱਤਰ ਤੋਂ ਅੱਸੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਆ ਰਹੇ ਸਨ। ਉਹਨਾਂ ਨੇ ਮੁਕੰਦ ਸਿੰਘ ਨੂੰ ਬਾਈਕ ਨਾਲ ਕੁਚਲ ਦਿੱਤਾ। ਘਟਨਾ ਵਿੱਚ ਉਹਨਾਂ ਦਾ ਪੈਰ ਤੋੜਿਆ ਗਿਆ ਤੇ ਉਹਨਾਂ ਨੂੰ ਮੋਗੇ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਹ ਪੂਰੀ ਘਟਨਾ ਨਜ਼ਦੀਕੀ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ। ਹਾਦਸੇ ਤੋਂ ਬਾਅਦ ਇਲਾਕਾ ਵਾਸੀਆਂ ਨੇ ਇਸ ਲੁਟੇਰੇ ਨੂੰ ਫੜ ਲਿਆ ਹੈ ਤੇ ਉਸ ਤੇ ਠੋਕ ਕੇ ਪਿਟਾਈ ਕੀਤੀ ਗਈ ਹੈ। ਬਾਅਦ ਵਿੱਚ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਦੂਜੇ ਲੁਟੇਰਾ ਮੋਟਰਸਾਈਕਲ ਸਮੇਤ ਮੌਕੇ ਤੋਂ ਭੱਜਣ ਵਿੱਚ ਕਾਮਯਾਬ ਹੋ ਗਿਆ। ਪੁਲਿਸ ਨੇ ਮਾਮਲਾ ਦਰਜ ਕਰਕੇ ਦੂਜੇ ਲੁਟੇਰੇ ਦੀ ਪਛਾਣ ਅਤੇ ਗ੍ਰਿਫਤਾਰੀ ਲਈ ਜਾਂਚ ਸ਼ੁਰੂ ਕਰ ਦਿੱਤੀ ਹੈ। ਇਲਾਕਿਆਂ 'ਚ ਦਿਨ ਚੜ੍ਹਦਿਆਂ ਹੋ ਰਹੀ ਇਸ ਲੁੱਟਪਾਟ ਦੀ ਘਟਨਾ ਲੋਕਾਂ ਵਿੱਚ ਦਹਿਸ਼ਤ ਪੈਦਾ ਕਰ ਰਹੀ ਹੈ।
ਮੈਂ ਹੀ ਆਉਂਦਾ ਪਿਆ ਸੀ ਪੰਡੋਰੀ ਗੇਟੋਂ ਤੇ ਆ ਗੁਰਦੁਆਰੇ ਕੋਲੇ ਆ ਕੇ ਤੇ ਮੈਂ ਘਰਦਿਆਂ ਨੂੰ ਫੋਨ ਲਾਉਂਦਾ ਪਿਆ ਸੀ।
ਕਿੱਥੋਂ ਦਾ ਵਾਕਿਆ ਹੈ?
ਇਹ ਆ ਪੰਡੋਰੀ ਗੇਟ ਗੁਰਦੁਆਰੇ ਕੋਲੇ, ਮਲਾਂ ਦੇ ਮਹੱਲੇ।
ਧਰਮਕੋਟ ਦਾ?
ਹਾਂ, ਧਰਮਕੋਟ ਦਾ ਜੀ।
ਅੱਛਾ, ਸਮਾਂ ਕਿੰਨੇ ਕੁ ਵਜੇ ਦਾ ਸੀ?
ਤੇ ਸਮਾਂ ਹੈਗਾ ਜੀ ਸਵਾ ਕੁ ਪੰਜ ਵਜੇ ਦਾ ਜੀ।
ਸਵਾ ਕੁ ਪੰਜ। ਤੁਸੀਂ ਉੱਧਰੋਂ ਇੱਧਰ ਨੂੰ ਆ ਰਹੇ ਸੀ?
ਹਾਂ, ਮੈਂ ਆਪਣੇ ਘਰ ਨੂੰ ਜਾ ਰਿਹਾ ਸੀ।
ਠੀਕ ਹੈ। ਤੇ ਮਗਰ ਵੀ ਪਿੱਛੋਂ ਵੀ ਆਏ ਆ?
ਤੇ ਇੱਕ ਹਾਂ, ਪਿੱਛੋਂ ਦੀ ਆਏ ਹੌਲੀ ਕਿਤੇ ਨੇ ਜੀ।
ਫੋਨ ਸੁਣਦੇ ਆਉਂਦੇ ਸੀ?
ਮੈਂ ਫੋਨ ਕਰਦਾ ਹੁੰਦਾ ਸੀ।
ਠੀਕ ਹੈ। ਇਹ ਅੱਗ- ਅੱਗ- ਅੱਗੇ ਕੀ ਬਾਤ ਹੈ?
ਅੱਗੇ ਜੀ ਜਦੋਂ ਇਹਨਾਂ ਨੇ ਮੇਰਾ ਫੋਨ ਖੋ ਕੇ ਭੱਜ ਗਿਆ ਕਿ ਮੈਂ ਆਵਾਜ਼ ਦਿੱਤੀ ਤੇ ਅੱਗੇ ਮੁੰਡੇ ਖੜੇ ਸੀ ਦੋ, ਉਹਨਾਂ ਨੇ ਅੱਗੋਂ ਯਾਨੀ ਕਿ ਉਹਨਾਂ ਨੂੰ ਰੋਕ ਲਿਆ।
ਠੀਕ ਹੈ। ਠੀਕ ਹੈ।
ਇੱਕ ਮੁੰਡੇ ਦੀ ਲੱਤ ਫ੍ਰੈਕਚਰ ਹੋ ਗਈ, ਉਹਦਾ ਨਾਮ ਬੂਰਾ ਬਾਈ ਜੈਮਾ ਦਾ ਮੁੰਡਾ।
ਮਕਾਨ ਸਿੰਘ।
ਹਾਂ, ਮੁਕੰਦ ਸਿੰਘ ਜੀ।
ਠੀਕ।
ਇਹ ਕਿੱਥੇ ਕਣ ਕੇ ਕਾਬੂ ਕਰ ਲਏ?
ਇਹ ਇੱਥੇ ਆ ਕੇ ਜੀ ਕਾਲੂ ਗੁਆੜ ਦੇ ਮੋੜ ਤੇ, ਬਾਬਾ ਦੁੱਲੇ ਸ਼ਾਹ ਮੋੜ ਤੇ।
ਠੀਕ ਹੈ। ਲੱਤ ਜੀ ਵੀ ਕਿੰਨੀ ਫ੍ਰੈਕਚਰ ਹੋ ਗਈ?
ਲੱਤ ਬਾਹ ਫ੍ਰੈਕਚਰ ਹੋ ਗਈ ਜੀ ਉਹਦੀ ਲੱਤ, ਯਾਨੀ ਕਿ ਉਹਨਾਂ ਕੋਲ ਉੱਠਿਆ ਵੀ ਨਹੀਂ ਜਾਂਦਾ ਹੁਣ।
ਅੱਛਾ। ਚੋਰ ਕਾਬੂ ਕਰਕੇ ਥਾਣੇ ਦੇ ਦਿੱਤੇ ਕਿ ਕਿੰਨੇ ਕੁ ਭੱਜ ਗਏ?
ਉਹ ਥਾਣੇ ਲੈ ਗਏ, ਪੁਲਿਸ ਵਾਲੇ ਲੈ ਗਏ ਜੀ ਉਹ। ਇੱਕ ਇਹਨਾਂ ਨੇ ਕਾਬੂ ਕਰ ਲਿਆ, ਇੱਕ ਭੱਜ ਗਿਆ ਉਸੇ ਵੇਲੇ ਉਤਰ ਕੇ।
ਅੱਛਾ, ਕਿੰਨੇ? ਠੀਕ ਹੈ, ਤੁਹਾਡਾ ਮੋਬਾਈਲ ਮਿਲ ਗਿਆ?
ਹਾਂਜੀ, ਫੋਨ ਮਿਲ ਗਿਆ ਜੀ।
ਮੋਬਾਈਲ ਮਤਲਬ ਉਹਦੀ ਬਦੌਲਤ ਹੀ ਮਿਲਿਆ ਮਕੰਦ ਸਿੰਘ ਜੀ, ਜਿਹਨੇ ਅੱਗੋਂ ਫੜੇ ਕਾਬੂ ਕੀਤੇ।
ਹਾਂਜੀ ਹਾਂਜੀ, ਮੁਕੰਦ ਸਿੰਘ ਸੀ, ਇੱਕ ਮੁੰਡਾ ਸੋਨੂ ਸੀ, ਦੋਨਾਂ ਨੇ ਇਹਨਾਂ ਨੂੰ ਘੇਰਾ ਪਾ ਲਿਆ। ਹਾਂ, ਤੇ
ਪੁੱਛ ਗਿੱਛ ਤੋਂ ਕੀ ਪਤਾ ਲੱਗਾ ਵੀ ਕਿਹੜੇ ਪਿੰਡ ਦੇ ਇਹ ਚੋਰ?
ਇਹ ਭਿੰਡਰਾਂ ਨੂੰ ਦੱਸਦਾ ਜੀ ਆਹ ਜਿਹੜਾ ਮੁੰਡਾ ਫੜਿਆ ਗਿਆ।
ਅੱਛਾ, ਲੱਗਦਾ ਨਹੀਂ ਕਿ ਇਹ ਜਿਹੇ ਦਿਨੋਂ ਦਿਨ ਜਿਹੜੇ ਵਾਕ- ਵਾਕਿਆ ਵੱਧਦੇ ਜਾ ਰਹੇ ਦਿਨ ਦਿਹਾੜੇ, ਕੋਈ ਡਰ ਨਹੀਂ ਚੋਰਾਂ ਨੂੰ?
ਨਾ, ਇਹਨਾਂ ਨੂੰ ਕੋਈ ਡਰ ਨਹੀਂ, ਰੱਜੇ ਹੁੰਦੇ, ਕੀ ਪਤਾ ਵਾ ਕੀ ਕਰਦੇ ਆ, ਮਾ ਤੇ ਨਾਲ ਰੱਜੇ ਹੁੰਦੇ ਆ, ਇਹਨਾਂ ਨੂੰ ਕੋਈ ਡਰ ਥੋੜਾ ਹੁੰਦਾ ਜੀ।
ਅੱਛਾ। ਅੱਛਾ।
ਹਾਂ, ਮਹਾ ਬੰਦਾ ਕੋਈ ਫੋਨ ਲੈਂਦਾ ਦਸ ਵੀਹ ਹਜ਼ਾਰ ਦਾ ਕਿਤੇ, ਬੰਦਾ ਮਿਹਨਤ ਕਰਦਾ।
ਕੀ ਕੰਮ ਕੀ ਕਰਦੇ ਹੋ?
ਮੇਰਾ ਸਲੂਨ ਦਾ ਕੰਮ ਆ ਜੀ, ਧਰਮਕੋਟ ਮੇਨ ਬਾਜ਼ਾਰ 'ਚ।
ਇਸ ਧਰਮਕੋਟ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ।